ਬਸ ਬਸ, ਚੱਕਰ ਲੱਗ ਚੱਕਰ ਲੱਗ। ਉਹਨੇ ਕਹਿੰਦੇ ਕੁਛ ਵੀ ਨਹੀਂ।
ਕੋਈ ਪੈਸੇ ਹੀ ਪੈਸੇ, ਮੈਨੂੰ ਇਹ ਨਾ ਲੱਦੀ ਗਈ ਪੈਸਿਆਂ ਨਾਲ।
ਹੋਰ ਹੁਣ ਡੈਡੀ ਦੀ ਵਾਰੀ ਆ ਗਈ ਪਾਉਣ ਦੀ। Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਮੈਂ ਹਾਂ Manveer ਕੌਰ ਤੇ ਅੱਜ ਹੈਗੀ ਆ ਲੋਹੜੀ। ਸਾਰਿਆਂ ਨੂੰ ਮੇਰੇ ਵੱਲੋਂ Happy ਲੋਹੜੀ। ਅੱਜ ਮੇਰੀ ਪਹਿਲੀ ਲੋਹੜੀ ਹੈ। ਅੱਜ ਮੈਂ ਦੱਸਾਂਗੀ ਤੁਹਾਨੂੰ ਮੈਂ ਲੋਹੜੀ ਵਾਲੇ ਦਿਨ ਕੀ ਕੁਝ ਕੀਤਾ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਮੇਰਾ ਵਲੋਗ ਜਿਹੜਾ ਲੇਟ ਆਏਗਾ ਕਿਉਂਕਿ ਉਸ ਤੋਂ ਪਹਿਲਾਂ ਦੂਸਰੇ ਵਲੋਗ ਸਾਡੇ ਆਉਣਗੇ। ਤੇ ਮਨਵੀਰ ਸਾਡੇ ਨਾਨਕੇ ਘਰੋਂ ਵੀ, ਤੁਸੀਂ ਪਹਿਲਾਂ ਵਲੋਗ ਦੇਖ ਚੁੱਕੇ ਹੋਏ ਆ ਕਿ ਮਨਵੀਰ ਨਾਨਕੇ ਘਰੋਂ ਆ ਚੁੱਕੀ ਆਪਣਾ ਜਮਨਾ ਲੈ ਕੇ, ਤੇ ਉਸ ਤੋਂ ਨੈਕਸਟ ਵਲੋਗ ਤੁਹਾਡਾ ਹੀ ਆਏਗਾ। ਤੇ ਮੇਰੇ ਡੈਡੀ ਜੀ ਅੱਜ ਗਏ ਹੋਏ ਨੇ ਅੰਮ੍ਰਿਤਸਰ ਵੀਡੀਓ ਬਣਾਉਣ ਵਾਸਤੇ ਦੂਸਰੇ ਚੈਨਲ ਲਈ, ਠੀਕ ਹੈ। ਦੂਸਰੇ ਚੈਨਲ ਵਾਸਤੇ ਮੇਰੇ ਪਾਪਾ ਜੀ ਗਏ ਹੋਏ ਨੇ ਵੀਡੀਓ ਬਣਾਉਣ ਵਾਸਤੇ, ਤੇ ਮੈਂ ਮੰਮਾ ਘਰ ਆ ਤੇ ਮੈਂ ਬੜੀਆਂ ਸ਼ਰਾਰਤਾਂ ਕਰਦਾ ਵਾਂ, ਮੈਂ ਮੰਮਾ ਨੂੰ ਬੜਾ ਤੰਗ ਕਰਦਾ ਵਾਂ। ਤੁਸੀਂ ਮੇਰੇ ਵਲੋਗ ਜ਼ਰੂਰ ਦੇਖਣਾ ਕਿ ਮੈਂ ਲੋਹੜੀ ਕਿਵੇਂ ਮਨਾਈ ਸੀ। ਆਹ ਵੇਖੋ ਜੀ, ਮਨਵੀਰ ਨੂੰ ਚੱਕਿਆ ਵੀ ਪਿਆ, ਮਨਵੀਰ ਤਾਂ ਵੀ ਰੋਈ ਜਾਂਦੀ ਹੈ। ਇਹਨੇ ਹੁਣ ਬਾਹਰ ਜਾਣਾ ਤੇ ਬਾਹਰ ਦਾ ਮੌਸਮ ਵਿਖਾਵਾਂ ਤੁਹਾਨੂੰ ਬਾਹਰ ਜਾ ਕੇ ਕਿ ਬਾਹਰਲਾ ਮੌਸਮ ਕੀ ਹੈਗਾ ਹੈ। ਇੰਨੀ ਠੰਡ ਹੈਗੀ ਤੇ ਇਹਨੇ ਮੈਡਮ ਨੇ ਬਾਹਰ ਨਿਕਲਣਾ। ਉਧਰ ਠੰਡ ਕਿੰਨੀ ਵਾਰ ਉੱਥੇ ਵਿਖਾਉਣ ਤੈਨੂੰ ਨੀ ਬਾਹਰ ਕੱਢਣ ਲੱਗੀ ਮੈਂ। ਆਹ ਦੇਖੋ ਜੀ, ਧੁੰਦ ਪਈ ਹੋਈ ਆ ਤੇ ਇਹ ਮੈਡਮ ਨੇ ਬਾਹਰ ਜਾਣਾ। ਹਾਏ ਠੰਡ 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 ਠੰਡ।
ਮਿਰਚ ਮਿਰਚ ਬੜੀ ਕੌੜੀ ਦੇ ਮਾਈ ਲੋਹੜੀ।
ਆਹ ਦੇਖੋ ਨਿਆਣੇ ਲੋਹੜੀ ਮੰਗਣ ਵਾਸਤੇ ਆ ਗਏ ਆ। ਤੇ
ਸੁੰਦਰ ਮੰਦਰੀ ਹੈ ਹਾਏ, ਤੇਰਾ ਘਰ ਵਿਚਾਰਾ ਹਾਏ, ਦੁੱਲਾ ਭੱਟੀ ਵਾਲਾ ਹਾਏ, ਦੁੱਲੇ ਦੀ ਧੀ ਵਿਆਹੀ ਹਾਏ, ਛੇ ਸ਼ੱਕਰ ਪਾਈ ਹਾਏ, ਸ਼ੱਕਰ ਤੁਹਾਡੀ ਕੌੜੀ ਦੇ ਮਾਈ ਲੋਹੜੀ।
ਹੁਣ ਜੀ ਮਨਵੀਰ ਨੂੰ ਪਤਾ ਨਹੀਂ ਕੀ ਗੱਲ ਹੈਗੀ ਆ, ਮਨਵੀਰ ਬਸ ਦੋ ਮਿੰਟ ਸੌਂਦੀ ਆ, ਪੰਜ ਦਸ ਮਿੰਟ ਸੌਂਦੀ, ਫਿਰ ਉਹ ਉੱਠ ਜਾਂਦੀ ਹੈਗੀ ਆ ਤੇ ਰੋਈ ਜਾਂਦੀ ਰੋਈ ਜਾਂਦੀ ਪਈ ਆ। ਮੈਂ ਅੰਦਰ ਲੈ ਕੇ ਆ ਗਈ ਇਹਨੂੰ, ਫਿਰ ਵੀ ਰੋਈ ਜਾਂਦੀ ਪਈ। ਹੁਣ ਬੋਤਲ ਦਿੱਤੀ ਪੀਣ ਵਾਸਤੇ, ਮੈਂ ਚੱਲ ਪੀ ਲਾ। ਮੈਂ ਹੁਣ ਕੱਪੜੇ ਕੱਢਣੇ ਮਨਵੀਰ ਦੇ ਵੀ ਰਾਤ ਨੂੰ ਪਾਉਣ ਵਾਸਤੇ ਤੇ ਆਪਣੇ ਵੀ, ਸਰਵ ਦੇ ਵੀ ਕੱਢਣੇ ਕੱਪੜੇ। ਹਾਂ, ਪਤਾ ਨਹੀਂ ਇਹਨੂੰ ਕੀ ਗੱਲ ਰੋਈ ਜਾਂਦੀ ਆ। ਕੀ ਗੱਲ ਸੀ ਬਾਊ? ਮੈਂ ਦਵਾਈਆਂ ਵਿਚਾਰੀ ਨੂੰ ਦੇ ਦਿੱਤੀਆਂ ਇਹਨੂੰ। ਮੈਂ ਪਤਾ ਨਹੀਂ ਪੇਟ ਪੇਟਾਂ ਦੁਖਦਾ ਹੋਵੇ ਇਹਦਾ, ਕਿਉਂਕਿ ਇਹਨੂੰ ਗੈਸ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ ਨਾ। ਮਨਵੀਰ ਦੇ ਡੈਡੀ ਗਏ ਆ ਤੇ ਇਸ ਕਰਕੇ ਚ ਕੋਈ ਕੋਈ ਨਾ ਕੋਈ ਘਰ ਹੋਵੇ ਤਾਂ ਫੇਰ ਹੀ ਕੋਈ ਨਾ ਕੰਮ ਹੁੰਦਾ, ਨਹੀਂ ਤਾਂ ਸਵੇਰ ਦਾ ਕੋਈ ਕੰਮ ਨਹੀਂ ਹੋ ਰਿਹਾ, ਕੋਈ ਵੀ ਨਹੀਂ। ਠੀਕ ਹੈ ਜੇ ਕਿਚਨ ਵੱਲ ਦਿਖਾਈਏ, ਕਿਚਨ 'ਚ ਵੀ ਭਾਂਡੇ ਉੱਦਾਂ ਹੀ ਪਏ ਹੋਏ ਆ ਤੇ ਮਸਾਂ ਹੀ ਰੋਟੀ ਬਣੀ। ਇੱਧਰ ਦੇਖੋ ਜੇ ਇੱਦਾਂ ਹੀ ਕੰਮ ਸਾਡਾ ਸਾਰਾ ਪਿਆ ਰਹਿੰਦਾ ਵਾ। ਕੀ ਕਰੇ ਬੰਦਾ ਤੇ ਕੀ ਨਾ ਕਰੇ, ਇਹਨੂੰ ਵੀ ਦੇਖਣਾ ਪੈਂਦਾ। ਫਿਰ ਮੰਮੀ ਸ਼ੋਪ 'ਤੇ ਹੁੰਦੇ ਆ।
ਇਸ ਕਰਕੇ ਮੈਨੂੰ ਜਦੋਂ ਸਰਮ ਜਾਂਦੇ ਫਿਰ ਮੈਨੂੰ ਤੰਗੀ ਬਹੁਤ ਜ਼ਿਆਦਾ ਆਉਂਦੀ, ਬਹੁਤ ਜ਼ਿਆਦਾ, ਕਿਉਂਕਿ ਮੈਨੂੰ ਇਹ ਬਹੁਤ ਤੰਗ ਕਰਦੀ ਹੈ। ਇਹ ਵਾਸ਼ਰੂਮ ਵੀ ਨਹੀਂ ਜਾਣ ਦਿੰਦੀ, ਮੇਰੇ ਅੱਖਾਂ ਦੇ ਓਹਲੇ ਨਾ ਹੋ ਬਿਲਕੁਲ ਵੀ, ਜਾਂ ਚੱਕ ਕੇ ਰੱਖ, ਇਹੀ ਕਹਿੰਦੀ ਰਹਿੰਦੀ ਮੈਨੂੰ ਚੱਕ ਕੇ ਰੱਖੋ। ਹੁਣ ਫੇਰ ਰੋਣ ਲੱਗੀ ਹੈ। ਕੀ ਗੱਲ ਮਨਵੀਰ, ਹੈਂ ਦੁੱਧ ਨਹੀਂ ਪੀਣਾ ਸੀ? ਆਹ ਵੇਖੋ ਜੀ, ਮਨਵੀਰ ਅੱਧੀ ਹਜੇ ਤਿਆਰ ਹੋਈ ਹੈਗੀ ਹੈ, ਹਜੇ ਇਹਨੇ ਕੈਪ ਵੀ ਨਹੀਂ ਪਾਈ ਸਿਰ ਤੇ ਉੱਪਰ, ਤੇ ਇੰਨਾ ਰੋ ਰੋ ਕੇ ਰੋ ਰੋ ਕੇ ਬੁਰਾ ਹਾਲ, ਹੌਂਕੇ ਲੈਣ ਡਈ ਇੱਦਾਂ ਦੇ, ਹੈਂ ਇੰਨੇ ਹੌਂਕੇ ਲੈਂਦੀ ਪਈ ਹਾਲ, ਪਤਾ ਇਹਨੂੰ ਕਿਹੜੀ ਗੱਲ ਦਾ ਰੋਣਾ ਚੜਿਆ ਇੰਨਾ। ਆਹ ਵੇਖੋ ਜੀ, ਅਸੀਂ ਮਨਵੀਰ ਨੂੰ ਤਿਆਰ ਕਰਦੇ ਪਏ ਹਾਂ ਤੇ ਮਨਵੀਰ ਰੋ ਰੋ ਕੇ ਰੋ ਰੋ ਕੇ ਰੋ ਰੋ ਕੇ ਕਹਿ ਰੋਈ ਜਾਂਦੀ। ਦੱਸ ਹੁਣ ਸਾਰਿਆਂ ਨੂੰ ਕਿਉਂ ਰੋਨੀ ਇੰਨਾ? ਮੈਨੂੰ ਤਾਂ ਦੱਸਦੀ ਨੀ ਕਿਉਂ ਰੋਨੀ ਇੰਨਾ, ਹੈਂ? ਹੂੰ ਹੂੰ ਕੀ ਕਰਦੀ ਪਈ? ਮੈਨੂੰ ਰੋਣ ਕੀ ਕਰ ਦਿੰਦੀ ਹੈ ਕੁੜੀ, ਇੰਨਾ ਤੰਗ ਕਰਦੀ ਹੈ। ਚੱਲ ਬਸ ਬਸ ਬਸ, ਚੱਕਰ ਲੱਗ ਚੱਕਰ ਲੱਗ। ਹਾਂ ਮੈਂ ਹੁਣੇ ਧੁੱਪੇ ਲੈ ਕੇ ਬੈਠੀ ਆ ਇਹਨੂੰ ਵੀ ਸੌਣ ਵਿੱਚ ਚੁੱਪ ਆਰਾਮ ਥੋੜ੍ਹਾ ਜਿਹਾ ਆਰਾਮ ਕਰ ਲਵੇ। ਸੌਂਦੀ ਨਹੀਂ ਚੰਗੀ ਤਰ੍ਹਾਂ ਪਈ, ਸੌਂ ਜਾਵੇ ਤਾਂ ਵੀ ਬੰਦਾ ਬੱਚਾ ਰੈਸਟ ਕਰ ਲਵੇ, ਉਹਦੇ ਨਾਲ ਸੌਂਦੀ ਵੀ ਨਹੀਂ ਪਈ ਹੈਗੀ, ਫੇਰ ਉੱਠ ਜਾਂਦੀ ਮਾੜਾ ਜਿਹਾ ਸੌਂ ਕੇ ਇਹ। ਮੈਂ ਧੁੱਪੇ ਚੱਲ ਪਾਉਂਦੀ ਇਹਨੂੰ ਤੇ ਸੋਇਆ ਸੌਂ ਜਾਏਗੀ। ਬਹੁਤ ਤੰਗ ਕਰਦੀ, ਕਿਹਦੇ ਕਦੇ ਨਿਆਣੇ ਇੰਨੇ ਛੋਟੇ ਹੈਗੇ ਜਿਹੜਾ ਤੰਗ ਕਰਦੇ ਹੋਣ, ਕਮੈਂਟ ਬਾਕਸ ਦੱਸਿਓ ਤੁਹਾਨੂੰ। ਤੇ ਕੀ ਕਰਾਂ, ਚੁੱਪ ਕਰਾਉਣ ਵਾਸਤੇ ਇੰਨਾ ਚੁੱਪ ਕਰਾ ਕਰਾ ਕੇ ਬਸ ਹੋ ਜਾਂਦੀ। ਸ਼ਾਇਦ ਇਹ ਭਾਲਦੀ ਰੌਣਕ, ਜਾਂ ਮੰਮੀ ਘਰ ਨਹੀਂ ਹੁੰਦੇ, ਸਰਦੀ ਚਲ ਜਾਂਦੇ ਆ, ਪਿੱਛੇ ਮੇਰੇ ਹੱਥ 'ਚ ਰਹਿ ਰਹਿ ਖਿੱਚ ਜਾਂਦੀ ਹੈ। ਤੇ ਇਹ ਕਹਿੰਦੀ ਮੈਨੂੰ ਚੱਕੋ, ਕੋਈ ਹੋਰ ਚੱਕੇ ਮੈਨੂੰ। ਜਦ ਮੰਮੀ ਹੁਣੀ ਚੱਕ ਲੈਂਦੇ ਆ ਕੇ ਤੇ ਬੜਾ ਖੁਸ਼ ਹੋ ਜਾਂਦੀ ਹੈ। ਚਲੋ ਜੀ, ਸਰਬ ਆ ਗਏ ਆ। ਤੇ ਸਰਬ, ਕਿੱਦਾਂ ਦਾ ਦਿਨ ਤੁਹਾਡਾ ਅੱਜ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਦਿਨ ਬਹੁਤ ਵਧੀਆ ਰਿਹਾ, ਜਲਦੀ ਜਲਦੀ ਗਿਆ ਮੈਂ, ਜਲਦੀ ਜਲਦੀ ਆ ਗਿਆ। ਅੰਮ੍ਰਿਤਸਰ ਦੀ ਸੋਮ ਬਾਜ਼ਾਰ ਮਾਰਕੀਟ ਬਣਾ ਕੇ, ਵੀਡੀਓ ਬਣਾ ਕੇ ਲੇਡੀ ਸੂਟਾਂ ਦੀ, ਹਰੀ ਸਿੰਘ ਵਲੌਗਸ ਤੇ ਵੀਡੀਓ ਆਊਗੀ ਜੀ ਕੱਲ੍ਹ ਨੂੰ, ਦੇਖ ਲਿਓ ਜਾ ਕੇ ਤੁਸੀਂ।
ਤੇ ਹਾਂਜੀ ਦੋਸਤੋ, ਦੱਸ ਦਈਏ ਤੁਹਾਨੂੰ ਵਧਾਈਆਂ ਵੀ ਦੇ ਦਈਏ ਨਾਲ ਨਾਲ ਜੀ।
ਲੋਹੜੀ ਦੀਆਂ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ
ਬਹੁਤ ਵਧਾਈਆਂ ਜੀ। ਤੇ ਆਂਦੇ ਚੱਕ ਲਿਆ ਜੀ ਮਨਵੀਰ ਨੂੰ, ਇਹ ਤੁਹਾਡੀ ਧੀ ਰਾਣੀ ਨੇ ਮੈਨੂੰ ਬਹੁਤ ਤੰਗ ਕਰਦੀ ਏ। ਅੱਜ ਤਾਂ ਪੁੱਛ ਕੇ ਦੇਖੋ, ਇੰਨਾ ਪੂਰੀ ਆਡੀਅੰਸ ਨੂੰ ਪੁੱਛ ਕੇ ਦੇਖਿਓ, ਅੱਛਾ ਕਿੰਨਾ ਇਹਨੇ ਤੰਗ ਕੀਤਾ। ਬਹੁਤ ਰੋਈ ਜਾਂਦੀ, ਰੋਈ ਜਾਂਦੀ ਸੀ, ਰੋਈ ਜਾਂਦੀ ਸੀ, ਬਹੁਤ ਰੋਂਦੀ ਸੀ।
ਰੋਂਦੀ ਵੀ ਸੀਗੀ, ਕੋਈ ਤਰੀਕਾ ਦੱਸ ਦਿਓ ਸਾਨੂੰ ਚੁੱਪ ਕਰਾਉਣ ਦਾ, ਰਾਤ ਨੂੰ ਸੌਣ ਦਾ ਵੀ ਸੱਚ ਕਾਕੇ ਦਾ।
ਦਿਨੇ ਵੀ ਚਾਹ ਘੱਟ ਸੌਂਦੀ ਹੈ ਤੇ ਦਿਨੇ ਰਾਤ ਨੂੰ ਵੀ ਮੈਂ ਚਾਹ ਬਣਾਵਾਂ। ਤੇ ਕੀ ਲੈ ਗਏ ਕੁਝ ਖਾਣ ਵਾਸਤੇ?
ਹਾਂ, ਮੂੰਗਫਲੀ ਲਿਆਂਦੀ ਆ, ਪੋਹਾ ਲਿਆਂਦਾ।
ਨਹੀਂ, ਉਹ ਤਾਂ ਉਹ ਲੋਹੜੀ ਵਾਲਾ ਸਮਾਨ ਲੈ ਕੇ ਆਂਦਾ।
ਵੇਸਣ ਵੇਸਣ।
ਅੱਛਾ, ਖਾਣ ਵਾਲੇ ਚਾਹ ਦੇ ਨਾਲ ਵੇਸਣ ਲੈ ਕੇ ਆਂਦਾ। ਚਲੋ ਠੀਕ ਹੈ, ਮਠਿਆਈ ਲੈ ਕੇ ਆਂਦੀ ਵੇਸਣ ਦੀ, ਆਪਾਂ ਖਾਵਾਂਗੇ।
ਚਲੋ ਹੁਣ ਆਪਾਂ ਪਾਣੀ
ਡੈਡੀ ਵੀ, ਡੈਡੀ ਦੀ ਗੁੱਡ ਮਾਰਨਿੰਗ ਹੋ ਗਈ ਇਸ ਟਾਈਮ ਹੁਣ।
ਚਾਹ ਪਾਣੀ ਪੀਏ ਨਾਲੇ ਫਿਰ।
ਗੁੱਡ ਈਵਨਿੰਗ ਤਾਂ ਡੈਡੀ ਦੀ ਗੁੱਡ ਮਾਰਨਿੰਗ ਹੋ ਗਈ। ਸਾਰਾ ਹੁਣ ਕਾਕੇ ਨੂੰ ਚੱਕ ਲੈਣਗੇ ਤੇ ਫਿਰ ਮੈਂ ਥੋੜਾ ਮਣ ਚਾਹ ਬਣਾ ਲਾਂਗੀ। ਨਾਲ ਸਵੇਰ ਦੇ ਭਾਂਡੇ ਇੱਦਾਂ ਹੀ ਪਏ ਹੋਏ ਆ।
ਚਲੋ ਹੁਣ ਮੈਨੂੰ ਵੀ ਪਿਆਸ ਲੱਗੀ ਹੈ, ਨਾਲੇ ਨਾਲੇ ਆਪਾਂ ਪੀਂਦੇ ਹਾਂ ਚਾਹ। ਸਵੇਰ ਦੀ ਚਾਹ ਪੀਤੀ ਹੈ ਸਾਢੇ ਪੰਜ ਵਜੇ ਦੀ, ਮੁੜ ਕੇ ਹੁਣ ਸਾਢੇ ਪੰਜ ਹੋਣ ਵਾਲੇ ਹੋਣੇ ਆ ਨਾ।
ਤੇ ਬਾਰਾਂ ਘੰਟੇ ਹੋ ਗਏ ਚਾਹ ਪੀਣ ਨੂੰ।
ਬਾਰਾਂ ਘੰਟੇ ਬਾਅਦ ਚਾਹ ਪੀਵਾਂਗੇ। ਹਜੇ ਚਾਰ ਵੀਹ ਹੋ ਗਏ, ਅੱਜ ਮੈਂ ਜਲਦੀ ਆ ਗਿਆ ਸੱਚ ਨਾ।
ਹੂੰ।
ਚਲੋ ਜੀ।
ਲਓ ਜੀ, ਮੰਮੀ ਆ ਗਏ ਇਧਰ ਤੇ ਮੰਮੀ ਕਹਿੰਦੀ ਲੋਹੜੀ ਵਾਲੇ ਦਿਨ ਨਵੇਂ ਕੱਪੜੇ ਪਾਏ ਕੁੜੀ ਨੇ, ਤੇ ਵਿਖਾਉਣੇ ਤੁਹਾਨੂੰ। ਮੰਮੀ ਚੱਕਦੇ ਫਿਰ ਤੁਹਾਨੂੰ ਵਿਖਾਉਣੇ ਆ। ਲੈ ਮੰਮਾ, ਰੱਖ ਕੇ ਡਰਮੀਆਂ ਤਾਂ ਵਿਖਾਓ ਇਹਨੂੰ। ਹਜੇ ਵਿਖਾਇਆ ਨਹੀਂ ਹੈਗਾ ਅਸੀਂ ਕਿਹੜੇ ਕੱਪੜੇ ਪਾਏ ਇਹਨੂੰ। ਥੱਲੇ ਦੂਜੇ ਕੱਪੜੇ ਪਾਏ ਆ, ਫਿਰ ਉੱਪਰ ਤੇ ਸ਼ਰਗ ਪਾਏ। ਹਾਂ ਵੇਖੋ ਜੀ, ਸ਼ਰਗ ਪਾ ਲਿਆ ਇਹਨੇ ਐਪਲਾਂ ਵਾਲਾ। ਹਨਾ ਰੋਂਦੜੂ, ਅੱਜ ਸਾਰਾ ਦਿਨ ਰੋਈ ਜਾਂਦੀ, ਰੋਈ ਜਾਂਦੀ, ਰੋਈ ਜਾਂਦੀ। ਕੀ ਗੱਲ ਤੈਨੂੰ ਹੈਂ? ਸਾਰਾ ਦਿਨ ਰੋਂਦੀ ਨਿਕਲ ਗਿਆ ਤੇਰਾ। ਤੇਰੀ ਪਹਿਲੀ ਲੋਹੜੀ ਹੈਗੀ ਤੇ ਤੈਨੂੰ ਰੋ ਰੋ ਕੇ ਲੰਘਾਉਣੀ ਆ ਆਪਣੀ ਲੋਹੜੀ। ਸੂਟ ਆਪਣੇ ਕੱਢ ਕੇ ਰੱਖਿਆ ਹੀ ਮੈਂ ਨਾ, ਸੂਟ ਪਾਉਣ ਨੀ ਦਿੱਤਾ ਇਹਨੇ ਇਸ ਕੁੜੀ ਨੇ। ਰੋਈ ਜਾਂਦੀ, ਰੋਈ ਜਾਂਦੀ।
ਕਹਿੰਦੀ ਤੁਸੀਂ ਕਾਹਤੋਂ ਪਾਉਂਦੇ?
ਹਾਂ, ਮੈਂ ਹੀ ਪਾਉਣੇ ਸਾਰੇ, ਆਪਣੇ ਵੀ ਜਾਂਦਾ ਪਾਉਂਦੀ ਨਹੀਂ ਹੈਗੀ, ਆਪੇ ਰੋਈ ਜਾਂਦੀ ਹਨਾ। ਮਨਵੀਰ ਹੂੰ ਕੀ ਤੇ ਰੋਟੀ ਖਾ ਲਈਏ? ਸੋ ਦੇਖ ਲਓ ਜੀ, ਅਸੀਂ ਰੋਟੀ ਹੁਣ ਖਾਣ ਲੱਗੇ। ਮੈਂ ਤਾਂ ਮੰਮੀ ਹੁਣੀ ਹੁਣੀ ਸੁੱਤੀ ਹੈਗੀ, ਰੋ ਰੋ ਕੇ, ਰੋ ਰੋ ਕੇ ਅੱਜ ਸਾਰਾ ਦਿਨ ਰੋਂਦੀ ਰਹੀ ਹੈ। ਤੇ ਹੀ ਰੋਟੀ ਪਹਿਲਾਂ ਖਾ ਲਈਏ ਤੇ ਮੈਂ ਤਾਂ ਮੰਮੀ ਰੋਟੀ ਖਾਣ ਲੱਗੇ ਹਾਂ। ਅੱਜ ਅਸੀਂ ਬਣਾਇਆ ਹੈਗਾ ਹੈ ਪਨੀਰ। ਆਹ ਲੋਹੜੀ ਵਾਲੇ ਦਿਨ ਅਸੀਂ ਪਨੀਰ ਬਣਾਇਆ ਨਹੀਂ, ਅਸੀਂ ਹਮੇਸ਼ਾ ਸਾਗ ਬਣਾਉਂਦੇ ਹੁੰਦੇ ਨਾ ਮੰਮਾ। ਹੋਰ ਕੀ ਬਣਦਾ ਹੁੰਦਾ ਆਪਣੇ? ਖੀਰ। ਹਾਂ, ਖੀਰ ਬਣਦੀ ਹੁੰਦੀ ਆ। ਇਸ ਵਾਰ ਮੰਮੀ ਕਹਿੰਦੇ ਕੁਛ ਵੀ ਨਹੀਂ। ਇਸ ਵਾਰ ਸਾਡਾ ਮਿਸ ਹੋ ਗਿਆ ਜੀ, ਸਾਗ ਵੀ ਮਿਸ ਹੋ ਗਿਆ। ਸਾਡੇ ਸਾਗ ਪਿਛਲੇ ਬਹੁਤ ਲੱਗਾ ਹੋਇਆ ਵਾ, ਪਾਲਕ ਵੀ ਬਹੁਤ ਲੱਗੀ, ਸਾਗ ਵੀ ਲੱਗਾ ਹੋਇਆ, ਪਰ ਲੇਕਿਨ ਕੀ ਕਰੀਏ, ਟਾਈਮ ਨਹੀਂ ਮਿਲਦਾ ਪਿਆ ਤੇ ਨਾ ਹੁਣ ਖੀਰ ਬਣਾਉਣ ਦਾ ਟਾਈਮ ਲੱਗਾ। ਨਹੀਂ ਤਾਂ ਹਮੇਸ਼ਾ ਹਰ ਵਾਰੀ ਕੁਛ ਨਾ ਕੁਛ ਬਣਾਈਦਾ ਹੁੰਦਾ ਸਪੈਸ਼ਲ ਅਸੀਂ। ਤੇ ਚਲੋ ਜੀ, ਹੁਣ ਆਪਾਂ ਰੋਟੀ ਖਾ ਲਈਏ, ਫਿਰ ਅਸੀਂ ਆਪਾਂ ਘੁੱਗੇ ਦੇ ਟਾਈਮ ਤੁਹਾਨੂੰ ਮਿਲਦੇ ਹਾਂ। ਅਸੀਂ ਧੂਣੀ ਬਾਲਾਂਗੇ, ਧੂਣੀ ਵਾਲੇ ਟਾਈਮ ਤੁਹਾਨੂੰ ਮਿਲਦੇ ਹਾਂ ਫਿਰ।
ਉਹ ਵੱਖਾ।
ਮਨਵੀਰ ਅਜੇ ਕਿਸੇ ਕੋ ਚੁੱਪ ਨਹੀਂ ਕਰ ਰਹੀ। ਡੈਡੀ ਕੋਲ ਤਾਂ ਵੈਸੇ ਬਹੁਤ ਜ਼ਿਆਦਾ ਰੋਂਦੀ ਹੁੰਦੀ। ਆ ਜਾ, ਆ ਜਾ, ਆ ਜਾ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਹਾਂ, ਕੀ ਕਹਿੰਦਾ ਤੂੰ? ਕਹਿੰਦੇ ਤੈਨੂੰ ਕੀ ਕਹਿੰਦੇ? ਸੋਹਣੀ ਫਰਾਕ ਪਾਈ ਹੈ? ਕੀ ਕਹਿੰਦੇ ਸੀ? ਚਲ ਆ ਜਾ, ਆ ਜਾ ਮੇਰਾ, ਆ ਮੇਰਾ ਬਾਊ।
ਫਾਈਨਲੀ ਰਾਤ ਪੈ ਗਈ ਆ ਤੇ ਲੋਹੜੀ ਸਾਡੀ ਬਾਹਰ ਬਾਲ ਚੁੱਕੀ। ਮੰਮੀ ਨੇ ਚੁੱਪ ਚੁੱਪੀ ਤੇ ਲੋਹੜੀ ਬਾਲਤੀ ਤੇ ਅਸੀਂ ਸਮਾਨ ਹੁਣ ਕੱਢਣ ਡਏ ਆ। ਮੂੰਗਫਲੀ, ਇੱਧਰ ਆ ਗਿਆ ਜੀ ਪੋਹਾ।
ਫਟਦਾ ਨਹੀਂ ਪਿਆ ਹੈਗਾ।
ਪੋਹਾ ਨਹੀਂ ਫਟਦਾ ਪਿਆ, ਕਰਦ ਲੈ ਕੇ ਆਉਣੀ ਪੈਣੀ ਹੈ। ਫੁੱਲੇ ਇੱਧਰ ਆ ਗਈਆਂ ਜੀ, ਰਿਓੜੀਆਂ, ਰਿਓੜੀਆਂ ਵੀ ਲਿਆਂਦੀਆਂ ਆਪਾਂ, ਸਾਰਾ ਕੁਝ ਲਿਆਂਦਾ। ਥਾਲੀ ਤਿਆਰ ਹੈ ਇੱਧਰ ਤੇ ਸਰਬ ਲਿਆ ਕਰਦ ਫਿਰ। ਸਰਬ ਨੇ ਲਿਆਂਦੀ ਕਰਦ।
ਮੈਂ ਇੱਕ ਹੋਰ ਚੀਜ਼ ਦਿਖਾਣੀ ਹੈ।
ਕੀ
ਮੇਰਾ ਆਪਣਾ ਸੂਟ ਜਿਹੜਾ ਮਨਵੀਰ ਕਰਕੇ ਨਹੀਂ ਪਾਇਆ ਗਿਆ, ਜ਼ਿਆਦਾ ਨਹੀਂ ਪੈ ਗਿਆ।
ਹੈਂ? ਮਨਵੀਰ ਦਾ? ਅੱਛਾ, ਲਓ ਜੀ, ਆ ਦੇਖੋ ਜੀ।
ਆਹ ਵੇਖੋ ਪਹਿਲਾਂ ਇੱਕ ਵਾਰ ਸੱਚ ਮਾਰ ਮੈਂ ਆਪਣੀ ਆਹ ਦੇਖੋ, ਮੈਂ ਸੂਟ ਪਾਉਣਾ ਸੀਗਾ, ਮੇਰੀ ਇੱਛਾ ਵਿੱਚ ਹੀ ਰਹਿ ਗਈ ਸੂਟ ਪਾਉਣ ਦੀ, ਕਿਉਂਕਿ ਮਨਵੀਰ ਨੇ ਬੜਾ ਹੀ ਤੰਗ ਕੀਤਾ, ਰੋਈ ਜਾਂਦੀ ਸੀ, ਰੋਈ ਤੰਗ ਬਹੁਤ ਕਰਦੀ ਪਈ ਸੀ।
ਕੀ ਵੇਖਣਾ? ਚੱਲ ਕੋਈ ਨਹੀਂ,
ਚਲੋ ਮੈਂ ਕਿਹਾ ਹੁਣ ਰਾਤ ਪੈ ਗਈ ਤੇ ਦੇਖ ਲਓ, ਉਸ ਦਿਨ ਫਿਰ ਪਾਵਾਂਗੇ, ਫਿਰ ਵਲੋਗ ਬਣਾਉਂਗੀ ਪੱਕਾ।
ਤੇ ਫਿਰ ਉੱਦਾਂ ਹੀ ਤੁਸੀਂ ਦੇਖ ਲਓ ਵੀ ਇਦਾਂ ਦਾ ਸੂਟ ਪਾਉਣਾ ਸੀਗਾ। ਠੀਕ ਆ। ਆ ਦੇਖੋ ਜੀ, ਮਿਕਸ ਕਰ ਦਿੱਤਾ ਹੋਇਆ ਸਾਰਾ, ਮੂੰਗਫਲੀ, ਰਿਓੜੀਆਂ, ਪੋਹਾ, ਫੁੱਲੇ।
ਫਫੜ ਤਾਂ ਬੜੀ ਪਾ ਦਿੱਤੀ ਆ।
ਇਹ ਫੁੱਲੇ ਵੀ ਪਾਉਣੇ ਜ਼ਰੂਰੀ ਹੁੰਦੇ ਆ?
ਹੂੰ, ਫੁੱਲੇ ਵੀ ਪਾਏ, ਮਿਕਸ ਕਰ।
ਠੀਕ ਆ, ਠੀਕ ਆ। ਬਸ ਇੱਕ ਪੈਕਟ ਟਰਾਈ ਪਾਈ ਸਰ, ਜ਼ਿਆਦਾ ਨਾ ਪਾਈ।
ਇੱਕ ਹੀ ਪੈਕਟ ਪਾਉਣ ਲੱਗੀ, ਜਿਹੜਾ ਬਾਅਦ ਚ ਪਾ ਲਾਂਗੇ ਇਹਨੂੰ।
ਅੱਛਾ, ਰਿਓੜੀਆਂ ਪਾਤੀਆਂ?
ਹਾਂ, ਰੋੜੀਆਂ ਪਾਤੀਆਂ ਦੇਖੋ।
ਕਰ ਦੋ, ਕਰ ਦੋ ਮਿਕਸ। ਲਓ ਜੀ, ਹੋ ਰਿਹਾ ਮਿਕਸ, ਸਾਰੀਆਂ ਵੈਰਾਈਟੀਆਂ ਮਿਕਸ ਹੋ ਗਈਆਂ ਸਾਡੀਆਂ। ਚਲਿਏ ਬਾਹਰ ਹੁਣ ਫਿਰ?
ਚਲੋ।
ਚਲੋ ਚਲੋ, ਆ ਜਾਓ, ਲੋਹੜੀ ਵੀ ਦਿਖਾਉਂਦੇ ਆ ਤੁਹਾਨੂੰ।
ਵੀਡੀਓ ਚ ਕਰਦੀ ਰਹਿ।
ਚਲੋ ਜੀ ਚਲੋ, ਆ ਗਈ ਲੋਹੜੀ ਓਏ।
ਹਾਂ, ਉਹ ਪਹਿਲਾਂ ਹੀ ਪਹੁੰਚ ਗਈ ਲੋਹੜੀ ਵਾਲੀ ਮੈਡਮ। ਨਹੀਂ, ਵਧੀਆ ਲੱਗਦਾ ਪਿਆ ਨਾ।
ਆ ਦੇਖੋ ਜੀ, ਹਾਂ ਸਹੀ ਆ।
ਨਹੀਂ ਤਾਂ ਲਿਆ
ਨਾ ਦੀਪਾ ਪੈਨਸ਼ਨ ਲੈ ਕਢਾ ਕੇ।
ਲਓ ਜੀ, ਆ ਦੇਖੋ ਜੀ, ਇੱਧਰ ਲੋਹੜੀ
ਉਹ ਕਿੱਥੇ ਦੇ ਬੰਦੇ ਜਿਹੜੇ ਦੇ ਨਾਲ ਲੱਗੇ?
ਹਾਂ, ਆ ਫੜਿਓ ਮਾੜਾ ਜਿਹਾ, ਮੈਂ ਉਹ
ਬਾਲਤੀ ਮੰਮੀ ਹੋਰਾਂ ਨੇ।
ਮੈਂ ਕਿੱਥੇ ਦੇ ਮੁੰਡੇ ਖਾਂਦੇ ਆ?
ਕਰਦਾ।
ਲਓ ਜੀ, ਆ ਦੇਖੋ ਜੀ, ਥੱਲੇ ਰੱਖਦਾ, ਇੱਥੇ ਰੱਖ ਦਿੰਦਾ ਕੁਰਸੀ ਤੇ ਨਾ ਇੱਥੇ।
ਨਹੀਂ, ਮੈਂ ਹੱਥ ਤਾਇਆ ਦੋ ਸੌ ਰੁਪਈਆ ਦੇ ਚੜਿਆ।
ਹੈਂ ਮਨਵੀਰ ਨੂੰ? ਅੱਛਾ ਜੀ, ਆਹ ਦੇਖੋ ਜੀ ਕਾਕਾ ਸਾਡਾ, ਕਾਕੇ ਨੇ ਪਾ ਲਿਆ ਜੀ, ਪਿਆਰ ਆ ਗਿਆ ਕਾਕੇ ਨੂੰ ਲੋਹੜੀ ਦਾ ਅੱਜ ਜੀ।
ਤਾਏ ਨੂੰ ਦੋ ਸੌ ਰੁਪਈਆ ਦੇ।
ਦੋ ਸੌ ਰੁਪਈਆ ਜੀ, ਦੇਖੋ ਜੀ, ਇੱਦਾਂ ਦਾ ਇੱਦਾਂ ਦਾ।
ਹਾਂ
ਲੈ ਹੁਣ ਫੜ ਲਾ।
ਲੋਹੜੀ ਤਾਂ ਮੰਗੇ ਆ, ਲੋਹੜੀ ਤਾਂ ਮੰਗ ਲੈਂਦੀ ਪਹਿਲਾਂ।
ਲੋਹੜੀ ਮੰਗ ਲਈ ਉਹਨੇ ਰੋ ਕੇ,
ਗੀਤ ਸੁਣਾਉਂਗਾ ਮੇਰਾ, ਗੀਤ ਸੁਣਾ।
ਜੀ
ਰੋ ਕੇ ਲੋਹੜੀ ਮੰਗ ਲਈ ਉਹਨੇ।
ਗੀਤ ਸੁਣਾਇਆ ਦੀਦੀ ਵੱਡੀ ਕਿਸੇ ਸੁਣਾਏਗੀ ਨਾ। ਹਾਂ ਹਾਂ, ਸਹੀ ਗੱਲ ਹੈ।
ਆ ਸੂਟ ਪਾਇਆ ਅੱਜ ਦੇਖੋ ਆਪਾਂ ਇਹਦੇ ਪੂਰਾ ਵੂਲਨ ਦਾ, ਇਹ ਤਿਆਰ ਕੀਤਾ ਜੀ ਇਹਦੀ ਮਾਸੀ ਨੇ, ਹੱਥੀਂ ਬੁਣਿਆ ਸਾਰਾ, ਹਨਾ। ਸਰ ਹੋ ਗਈ ਤਿਆਰ ਇੱਧਰ? ਲਓ ਜੀ, ਮੰਮੀ ਵੀ ਆ ਗਏ ਆ, ਮਨਵੀਰ ਵੀ ਆ ਗਈ ਆ ਜੀ। ਤੇ ਆ ਲਓ ਪਾਉਣ ਲੱਗੇ ਹੁਣ ਲੋਹੜੀ ਨੂੰ। ਮੈਂ ਵੀ ਪਾਵਾਂ ਪਹਿਲਾਂ? ਪਾ ਦੋ, ਪਾ ਦੋ ਫਿਰ ਫਟਾਫਟ, ਮੂੰਗਫਲੀ ਖਵਾ ਦੋ ਪਹਿਲਾਂ।
ਮੰਮਾ ਨੂੰ ਬੜਾ
ਚਲੋ ਇਹ ਆਓ ਲਓ, ਮਹਾਰਾਜ ਸੱਚੇ ਪਾਤਸ਼ਾਹ, ਵਧਾਈਆਂ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਲੋਹੜੀਆਂ, ਬਹੁਤ ਬਹੁਤ ਵਧਾਈਆਂ ਜੀ।
ਬਾਏ ਵਾਏ ਮਾਰ ਸੁੱਖ ਦੀ ਆ, ਸੁੱਖ ਦੀ,
ਸਾਡੀ ਮਨਵੀਰ ਦੀ ਪਹਿਲੀ ਲੋਹੜੀ ਵਧਾਈਆਂ।
ਹਾਂ, ਮਨਵੀਰ ਦੀ ਪਹਿਲੀ ਲੋਹੜੀਆਂ ਦੋ ਹਜ਼ਾਰ ਪੱਚੀ ਦੀਆਂ। ਆਹ ਦੇਖੋ ਜੀ, ਹੁਣ ਸਰਬ ਵੀ ਪਾਉਣਗੇ।
ਸੁੱਖ ਦੀ।
ਆਹ ਲਓ, ਧੂੰਆਂ ਬਹੁਤ ਆਉਂਦਾ ਵਾ, ਹਵਾ ਬਹੁਤ ਤੇਜ਼ ਚੱਲਣ ਲੱਗ ਪਈ ਆ। ਚਲੋ, ਕਾਕਾ ਵੀ ਵੇਖਦਾ ਪਿਆ ਜੀ, ਕਾਕੇ ਦੀ ਅੱਖਾਂ ਕਿੱਦਾਂ ਚਮਕਦੀਆਂ ਧੂੰਏ ਦੇ ਵਿੱਚ, ਲਾਈਟ ਦੇ ਵਿੱਚ ਸੱਚ। ਲਓ ਜੀ, ਪਾਤੀ ਸਰਬ ਨੇ ਇੱਧਰ।
ਹਾਂ, ਹੂੰ,
ਹੁਣ ਮੇਰੀ ਵਾਰੀ ਆ ਗਈ। ਮੈਂ ਮੈਂ ਨਾ ਦੇਖੋ, ਮੈਂ ਨਾ ਦਸਤਾਰ ਦਮਾਲਾ ਓਪਨ ਕੀਤਾ ਜੇ ਆਣ ਕੇ, ਤੁਹਾਨੂੰ ਪਤਾ ਮੈਂ ਆਇਆ ਸ਼ਾਮੀ ਤੇ ਦਮਾਲਾ ਮੈਂ ਹੁਣ ਓਪਨ ਕੀਤਾ ਜੇ, ਦਸਤਾਰ ਸਜਾਉਣੀ ਸੀਗੀ। ਤੇ ਹੁਣ ਪਹਿਲਾਂ ਲੋਹੜੀ ਦਾ ਕਰ ਦਈਏ। ਲਓ ਜੀ, ਆਹ ਲਓ ਜੀ, ਹੋਰ
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ, ਪਾਲਾ ਥੋੜੀ ਚੱਲ।
ਹੂੰ, ਪਾ ਲਓ, ਪਾ ਲਓ,
ਆਹ ਦੇਖੋ ਜੀ, ਲਓ ਜੀ, ਲਓ ਜੀ,
ਚਲੋ ਜੀ,
ਪਾ ਲਓ ਹੋਰ ਬਸ।
ਲਓ ਜੀ, ਚਲੋ ਜੀ।
ਚਲੋ ਮੇਰੇ ਮਨਵੀਰ ਕੋਈ ਪਵਾਓ ਹੁਣ।
ਮਨਵੀਰ ਨੇ ਪਾਉਣੀ ਆ?
ਆਹੋ, ਨੀ ਵੀ ਲਾਜੋ ਨੀ ਨੀ ਨਾ ਨਾ
ਅੱਛਾ, ਲਓ ਫੜੋ ਫਿਰ, ਤੁਹਾਡਾ ਕੰਮ ਹੈ। ਇਹ ਕਾਕਾ ਵੀ ਪਾਊਗਾ ਲੋਹੜੀ,
ਇੱਥੇ ਪਾ ਦੇ, ਲਿਆ ਥਾਲੀ,
ਲੈ
ਕਾਕਾ ਵੀ ਪਾਊਗਾ।
ਥਾਲੀ ਲਿਆ, ਲਾ ਥਾਲੀ ਪਾ,
ਲੈ ਕਾਕੇ, ਹੱਥ ਕੱਢਾਂਗੇ ਨਾ ਬਾਹਰ, ਫੇਰ ਹੱਥ ਮਾਰੇਗੀ ਨਾ।
ਹਾਂ ਚੱਲ ਕਾਕੇ ਪਾ ਦੇ ਹੁਣ। ਚੱਲ ਸਰ, ਲਾਗੇ ਲਿਆ, ਲਿਆ, ਲਾਗੇ ਚੁੱਕ ਲਿਆ ਨਾ, ਫੜ ਮੜੇ, ਫੜ ਲਓ ਮੰਮੀ, ਫੜਾ ਦੋ ਮਾੜੀ ਜੀ, ਫੜਾ, ਫੜ ਲਾ, ਫੜ ਲਾ ਸਰਬ, ਲਿਆ ਥਾਲੀ ਮੈਨੂੰ ਫੜਾ ਦੇ ਨਾ।
ਥਾਲੀ ਉਹਨੂੰ ਫੜਾ ਦੇ।
ਓਹੋ ਹਾਂ, ਲਓ ਥਾਲੀ ਹੁਣ ਫੜ ਲਈ ਮੈਂ, ਤੇ ਹੁਣ ਮਨਵੀਰ ਨੂੰ ਫੜ ਲਿਆ ਸਰਬ ਨੇ।
ਆਹ ਕੰਬਲੀ ਚੰਗੀ ਲੱਗਣ ਦੀ ਨਾਲੇ।
ਹਾਂ, ਕੰਬਲੀ ਚੰਗੀ ਲੱਗਣ ਨੂੰ ਉੱਥੇ ਕੀ ਹੈ, ਕੁਛ ਨਹੀਂ ਹੁੰਦਾ।
ਉਹ ਠੰਡ ਤੋਂ ਢੱਕਣੀ ਅੜੀਏ।
ਆਹ ਉਹਦਾ ਬਹੁਤ ਕੱਪੜੇ ਪਾਏ ਪਏ ਆ।
ਕੱਪੜੇ ਵੀ ਵਾਧੂ ਪਾਏ ਅੰਦਰ ਤਾਂ, ਕੱਪੜੇ ਤਾਂ ਵਾਧੂ ਪਾਏ ਅੰਦਰ।
ਹਾਂ
ਪਰ ਓਦਾਂ ਸੇਕਾ ਆਉਂਦਾ
ਸੇਕ ਵੀ ਬਹੁਤ ਹੈ।
ਆਹੋ, ਚੱਲ ਕਾਕੇ, ਮੂੰਗਫਲੀ ਆ ਗਈ ਹੁਣ।
ਹਾਂ ਦੇਖੋ ਜੀ,
ਹੱਥ ਲਾ ਦੇਣਾ।
ਹਾਂ ਓਏ
ਹੱਥ ਹੀ ਲਾਉਣਾ ਵਿੱਚ ਥਾਲੀ ਦੇ ਹੱਥ ਲਵਾ ਦੇ।
ਫੋਟੋ ਖਿੱਚ ਲੈਣੀ ਨਾਲ ਹੀ, ਫੋਟੋ ਵਿੱਚ ਖਿੱਚ ਲੈ, ਫੋਟੋ ਵਿੱਚ
ਹੈਂ,
ਹੱਥ ਵਿੱਚ ਤੇ ਲਵਾ ਦੋ ਥਾਲੀ ਦੇ।
ਫੋਟੋ ਵਿੱਚ ਖਿੱਚ ਹੋ ਜਾਣੀ।
ਫੋਟੋ ਖਿੱਚ ਹੋ ਜਾਣੀ ਜੀ, ਫੋਟੋ ਖਿੱਚ ਲਈ ਆਪਾਂ ਨਾ ਜੀ। ਇਹ ਚਲੋ ਚਲੋ ਚਲੋ, ਲਾਤੀ।
ਹੱਥ ਲਾ ਦੋ ਥਾਲੀ ਤੇ।
ਚੱਲ ਪਾ ਦੇ ਸਰ, ਪਾ ਦੇ ਫਿਰ, ਪਾ ਦੋ ਪਾ।
ਚਲ ਵਾਹ
ਚਲੋ ਜੀ, ਮਨਵੀਰ ਦੀ ਪਹਿਲੀ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਚਲੋ ਜੀ, ਅੰਦਰ ਕੀ ਹੁੰਦਾ ਵਾ?
ਜੀ।
ਲਾਈਟ ਜਗਦੀ ਵੀ, ਕੀ ਚੱਲਦਾ ਪਿਆ ਅੰਦਰ? ਆਵਾਜ਼ ਕਾਹਦੀ ਆਉਣ ਡਈ ਅੰਦਰੋਂ?
ਕੀ ਚੱਲਦਾ ਪਿਆ? ਗੀਜ਼ਰ ਤਾਂ ਨਹੀਂ ਆਉਣ ਕਿਤੇ?
ਪਤਾ ਨਹੀਂ।
ਹੀਟਰ ਹੀਟਰ ਬੰਦ ਕਰਕੇ ਵੀ ਜਾਂਦਾ ਨਾ।
ਵੀਡੀਓ ਲਾਉਣ।
ਚਲੋ ਹੁਣ ਆਪਾਂ ਬਹਿੰਦੇ ਆ ਫਿਰ, ਹਨਾ?
ਡੈਡੀ ਨੂੰ ਬੁਲਾਉਣਾ।
ਚੱਲ ਰੋਟੀ ਤੇ ਖਾ ਲੈ।
ਹਾਂ ਵੇਖੋ ਜੀ, ਹੁਣ ਡੈਡੀ ਦੀ ਵਾਰੀ ਆ ਗਈ ਪਾਉਣ ਦੀ। ਡੈਡੀ ਕਿਤੇ ਬਹੁਤ ਅਰਜੈਂਟ ਗੱਲ ਕਰ ਰਹੇ ਸੀਗੇ ਨਾ ਫੋਨ ਤੇ ਆਪਣੇ ਡੈਡੀ ਮਿੱਤਰ ਦੋਸਤ ਨਾਲ। ਤੇ ਮਨਵੀਰ ਕੀ ਕਰ ਰਹੀ ਏ? ਸ਼ੁਕਰ ਏ ਮਾੜਾ ਜਿਹਾ ਧੂੰਆਂ ਵੇਖ ਕੇ ਚੁੱਪ ਕੀਤੀ।
ਧੂੰਆਂ ਵੇਖ ਕੇ ਨੀ ਚੁੱਪ ਕੀਤੀ, ਅੱਗ ਵੇਖ ਕੇ ਚੁੱਪ ਕੀਤੀ।
ਚੁੱਪ ਨਹੀਂ ਕੀਤੀ।
ਹਾਂ, ਪਤਾ ਨੀ ਕੀ ਹੋਣ ਡਿਆ ਨਾ।
ਬਸ ਲੱਗੀ ਰੋਣ,
ਆਪ ਤੇਰੀ ਤੜਫਦੀ ਵੀ ਰੋਂਦੀ ਵੀ।
ਹਜੇ ਵੀ ਰੋਂਦੀ ਏ,
ਲੱਗੀ ਰੋਣ।
ਆਹੋ ਆਵੇ।
ਰੋਣਾ ਤਾਂ ਅੱਖਾਂ ਧਰਿਆ ਇਹਦਾ।
ਵਾਲੇ ਦਾ
ਤੇ ਮਨਵੀਰ ਲੋਹੜੀ ਮੰਗਣ ਦੀ ਵਾਰੀ ਆ ਗਈ।
ਮੰਗਾਓ ਫਿਰ।
ਹਾਂਜੀ, ਇੱਕ ਕੁੜੀ ਦੇ ਲੰਬੇ ਵਾਲ, ਲੰਬੇ ਵਾਲ, ਗੁੱਤਾ ਕਰਦੀ ਫੁੱਲਾਂ ਨਾਲ, ਫੁੱਲਾਂ ਨਾਲ, ਫੁੱਲਾਂ ਦੀ ਹੋ ਗਈ ਚੋਰੀ, ਦਿਓ ਦਾਦੂ ਜੀ ਲੋਹੜੀ।
ਅੱਖਾਂ ਮਿੱਟੀਆਂ।
ਦਾਦੂ ਕੋ ਲੋਹੜੀ ਲੈਣ ਵਾਸਤੇ ਆ ਗਿਆ ਹੁਣ ਕਾਕਾ। ਹੁਣ ਕਰੋ ਜੇਬ ਢਿੱਲੀ ਮਾੜੀ ਮੋਟੀ ਆਪਣੀ ਦਾਦੂ ਜੀ, ਜੇਬ ਢਿੱਲੀ ਕਰੋ ਮਾੜੀ ਮੋਟੀ ਆਪਣੀ। ਹੁਣ ਤਾਂ ਮੈਂ ਆ ਗਿਆ, ਹੁਣ ਤਾਂ ਮੈਂ ਆ ਗਿਆ ਲੋਹੜੀ ਲੈਣ ਵਾਸਤੇ।
ਹੂੰ,
ਹਾਂਜੀ
ਬਸ ਹੋਰ ਮੰਗਣੀ ਹੈ?
ਹਾਂਜੀ, ਡੈਡੀ ਕੋਲ ਵੀ ਮੰਗਣੀ ਹੈ ਨਾ, ਡੈਡੀ ਕੋਲ ਵੀ ਮੰਗਣੀ ਹੈ ਲੋਹੜੀ, ਡੈਡੀ ਕੋਲ ਵੀ ਮੰਗਣੀ।
ਹੋਰ ਮੰਗਣੀ ਹੈ? ਹੈਂ, ਮੇਰੇ ਕੋਲ ਮੰਗਣੀ ਲੋਹੜੀ?
ਹੋਰ ਕੀ।
ਚੱਲ ਮੰਗ ਫਿਰ, ਪਹਿਲਾਂ ਪਾਪੇ ਕੋਲੋਂ ਲੈ ਲਾ ਨਾ।
ਕਿਹੜਾ ਗਾਣਾ ਸੁਣਾ ਪਾਪਾ?
ਲੋਹੜੀ ਆ ਰਹੀ ਹੈ ਜੀ, ਕਦੋਂ ਕਹੂਗੀ?
ਵਾਈ ਜਾਣੀ ਵਾਂਗੂ।
ਚਲੋ ਜੀ, ਲੈ ਲਾ
ਲੈ ਕਹਿ ਲੈ ਦਾਣਾ ਕਹਿੰਦਾ ਮੈਂ ਬੋਲੇ ਆਪਣੀ ਪੋਤੀ ਨੂੰ ਤੁਸੀਂ ਹੈਂ। ਤੇ ਲੈ ਲਾ, ਲੈ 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 ਲੈ, ਹੁਣ ਲੈ ਲਾ।
ਲੈ ਲਾ ਲੈ ਲਾ, ਦਿਖਾ ਹੁਣ।
ਕਿ thank you. Hello ਜੀ, ਔਰੰਜ ਮਿਲ ਗਿਆ, ਔਰੰਜ ਔਰੰਜ ਨੋਟ ਮਿਲ ਗਿਆ, ਦੋ ਹਜ਼ਾਰ ਰੁਪਇਆ ਮਿਲਿਆ ਮੇਰੇ ਕਾਕੇ ਨੂੰ।
ਉਹ ਮਿਲ ਗਈ ਲੋਹੜੀ ਕਾਕੇ ਨੂੰ? ਉਹ ਕਿੰਨੇ ਮਿਲੇ? ਦੋ ਸੌ ਰੁਪਈਆ। ਅੱਜ ਦੋ ਸੌ ਦੋ ਸੌ ਰੁਪਏ ਦੇ ਨੋਟ ਮਿਲਦੇ ਵੇ ਕਾਕੇ ਨੂੰ ਨਾ।
ਗੱਜੂ ਵੀ ਦੇ ਗਿਆ ਦੋ ਸੌ।
ਹਾਂ, ਦੋ ਸੌ ਦੋ ਸੌ ਰੁਪਏ ਦੇ ਨੋਟ ਮਿਲਦੇ ਵੇ ਕਾਕੇ ਨੂੰ। ਲੋਹੜੀਆਂ ਹੀ ਲੋਹੜੀਆਂ ਹੋਈ ਜਾਂਦੀਆਂ ਪਈਆਂ ਅੱਜ ਨਾ।
ਲੋਹੜੀ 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 ਲੋ, ਖੁਸ਼ ਕੇ ਹੱਸ ਕੇ ਦਿਖਾ ਦੇ, ਹੱਸ ਹੱਸ ਕੇ ਦਿਖਾਓ, ਹੱਸ ਹੱਸ ਕੇ ਦਿਖਾਓ, ਹੱਸ ਹੱਸ ਕੇ।
ਹੁਣ ਤੇ ਖੁਸ਼ ਹੋਇਆ, ਹੁਣ ਤੇ ਖੁਸ਼ ਹੋਇਆ।
ਦਾਦੂ ਜੀ thank you, thank you.
ਹਾਂ, ਕਹਿ ਅਗਲੀ ਵਾਰੀ ਜ਼ਿਆਦਾ ਲੈਣੇ ਫਿਰ।
ਬਾਹਰ ਵਿਆਹ ਨਾ ਕਰ ਦੋ।
ਰੋਇਆ ਨਾ ਕਰਿਆ ਕਰ, ਠੀਕ ਹੈ ਨਾ? ਤੁਸੀਂ ਪੈਸੇ ਦਿੰਦੇ ਨਹੀਂ ਰੋਂਦੀ।
ਹਾਂ,
ਚਲੋ ਹੁਣ ਕਿੱਥੋਂ ਲੋਹੜੀ ਮੰਗਣੀ?
ਇਹ ਵੀ ਸਾਰੇ
ਡੈਡੀ ਕੋ ਇਕੱਠੇ ਕਰ ਲੈ ਪੈਸੇ ਆਪਣੇ, ਗੋਲਕ ਗੋਲਕ ਚ ਪਾ ਲਈ ਪੈਸੇ ਫਿਰ ਸੌ
ਨਹੀਂ ਨਹੀਂ, ਸੌਂਦੀ ਵੀ ਹੁਣ, ਹੁਣ ਇਹਨੇ ਸੌਣਾ।
ਸੌਣ ਡਈ।
ਸੋਏਂਗੀ ਹੁਣ।
ਹੂੰ, ਚੱਲ ਸੌਂ ਜਾ ਕਾਕੇ ਫਿਰ ਤੂੰ। ਹੈਂ, ਅੱਛਾ,
ਨਹੀਂ, ਲੋਹੜੀ ਮੰਗ ਕੇ ਸੋਏਗੀ ਤੁਹਾਡੇ ਕੋਲੋਂ। ਹਾਂ, ਏਦਾਂ ਕਿੱਦਾਂ ਸੋਏਗੀ?
ਆਪਣੇ ਆਪਣੇ ਵਾਲੀ ਹੋ ਗਿਆ।
ਆਪਣੇ ਵਾਰੀ ਨਹੀਂ ਸੋਣਾ ਕਿੱਦਾਂ? ਹਾਂ, ਕਹਿੰਦੇ ਆਓ ਲੋਹੜੀ ਕੱਢੋ ਲੋਹੜੀ, ਦੋ ਲੋਹੜੀ ਦੋ ਲੋਹੜੀ, ਦੇਵੋ ਜੀ ਦੇਵੋ ਜੀ, ਨੱਚ ਲੋ ਜੀ ਨੱਚ ਲੋ ਜੀ, ਨੱਚੋ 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 ਨੱਚੋ
ਪਹਿਲਾਂ ਸੌਂ ਜਾ ਫਿਰ ਲੋਹੜੀ ਦਊਂਗਾ। ਪਹਿਲਾਂ ਸੌਂਏਂਗੀ ਫਿਰ ਲੋਹੜੀ ਦਊਂਗਾ।
ਫਿਰ ਸੌਂਦੀ ਨਹੀਂ ਤੂੰ,
ਨੱਚੋ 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 ਨੱਚੋ
ਹੈਂ ਕਾਕੇ,
ਸੌਂਦੀ ਨਹੀਂ।
ਨੱਚੋ।
ਸੋਏਂਗੀ ਨਾ ਫਿਰ ਲੋਹੜੀ ਦਊਂਗਾ, ਚੰਗਾ?
ਇੱਕ ਕੁੜੀ ਦੇ ਲੰਬੇ ਵਾਲ, ਲੰਬੇ ਵਾਲ, ਮਨਵੀਰ ਸਾਡੀ ਦੇ ਲੰਬੇ ਵਾਲ, ਲੰਬੇ ਵਾਲ, ਗੁੱਤਾ ਕਰਦੀ ਫੁੱਲਾਂ ਨਾਲ, ਫੁੱਲਾਂ ਨਾਲ, ਫੁੱਲਾਂ ਦੀ ਹੋ ਗਈ ਚੋਰੀ ਚੋਰੀ।
ਹਾਂ।
ਮਨਵੀਰ ਨੇ ਵਾਲ ਵਿੱਚ ਖੋਲ ਲਏ, ਗੁੱਤ ਨਹੀਂ ਕੀਤੀ ਫਿਰ, ਹਨਾ ਹਨਾ ਮਨਵੀਰ?
ਚਲੋ ਹੁਣ ਸੌਂ ਜਾ ਫਿਰ। ਹੈਂ,
ਨਹੀਂ, ਜਾਓ ਜਾਓ ਡੈਡੀ ਜੀ, ਲੋਹੜੀ ਲੋਹੜੀ।
ਉਹਨੇ ਸੌਣਾ ਕਾਕੇ ਨੇ, ਸਰਬ ਸੌਂਦੀ ਵੀ ਵਿਚਾਰੀ ਨੇ ਸਵਾ ਲਿਓ। ਉਹ ਸੌਂ ਚੱਲੀ, ਅੱਖਾਂ ਮੀਚੀ ਜਾਂਦੀ ਵੀ ਉਹ ਹੈਂ।
ਤੁਸੀਂ ਲੋਹੜੀ ਤਾਂ ਦੋ।
ਲੈ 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 ਕਾਕੇ, ਲੈ ਲੈ, ਸਾਰੀ ਮੂੰਗਫਲੀ ਤੇਰੀ ਹੈ ਕਾਕੇ, ਸਾਰੀ ਮੂੰਗਫਲੀ ਤੇਰੀ।
ਨਹੀਂ ਜੀ, ਇਹ ਨਹੀਂ ਲੈਣਾ ਉਹਨੇ। ਉਹ ਦੰਦ ਨਹੀਂ ਉਹਦੇ ਹੈਗੇ, ਦੰਦ ਨਹੀਂ ਉਹਦੇ ਹੈਗੇ।
ਵੱਡੀ ਹੋ ਗਈ, ਚੱਬ ਲਈ, ਚੱਲ ਕੋਈ ਨੀ।
ਇੰਜ ਤੇ ਸਾਂਭ ਸਾਂਭ ਕਰਕੇ ਵਿਚਾਰੀ ਉਹ।
ਹੋਰ ਕੀ ਹੈ। ਆ ਲੈ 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 ਕਾਕੇ, ਲੈ ਲੈ।
ਨਾ ਨਹੀਂ ਆ ਹਾਂ ਨੋ ਨਹੀਂ ਜਾਣੀ ਲੋਹੜੀ ਗਿਆ ਜੀ।
ਹੈਂ,
ਡੈਡੀ ਕੋ ਵੀ ਮਿਲ ਗਿਆ ਸਾਨੂੰ ਦੋ ਸੌ ਰੁਪਈਆ, ਦੋ ਸੌ ਮਿਲਿਆ ਤਾਊ ਕੋ ਮਿਲਿਆ ਦੋ ਸੌ ਰੁਪਈਆ, ਡੈਡੀ ਕੋ ਮਿਲ ਗਿਆ ਡੈ ਦੋ ਸੌ ਰੁਪਈਆ ਸਾਨੂੰ ਮਿਲ ਗਿਆ ਦਾਦੂ ਦੇ ਕੋਲੋਂ।
ਲਓ ਜੀ, ਮਿਲ ਗਈ ਲੋਹੜੀ। ਲਓ ਜੀ, ਛੇ ਸੌ ਰੁਪਏ ਚ ਲੋਹੜੀ।
ਲਓ ਜੀ, ਛੇ ਸੌ ਰੁਪਈਆ ਘਰ ਬੈਠੇ ਕੱਢਣੀ ਲੋਹੜੀ।
ਹੋਰ ਲੈਣੇ ਤੇ ਲੈ ਲਾ, ਲੈ
ਆਹ ਹੋਰ ਵੀ ਮਿਲਦੇ ਪਏ ਆ, ਲੈਣੇ? ਫੜ ਲਓ ਫੜ ਲਓ।
ਬਾਅਦ ਚ ਮੈਨੂੰ ਦੇ ਦੇਵੀਂ ਚੰਗਾ।
ਨਹੀਂ, ਅਸੀਂ ਨਹੀਂ ਮਿਲਣੇ ਹੈਗੇ, ਅਸੀਂ ਨਹੀਂ ਲੈਣੇ ਹੈਗੇ। ਤੂੰ ਫੜ ਲੈ ਫੜ ਲੈ ਫੜ ਲੈ। ਆਹ ਦੇਖ, ਮਨ ਮਨਵੀਰ ਲੋਹੜੀ ਇਕੱਠੀਆਂ ਕਰ ਲਈਆਂ।
ਹਾਂ, ਆਹ ਦੇਖੋ ਜੀ, ਪੈਸੇ ਹੀ ਪੈਸੇ, ਮੈਨੂੰ ਇਹ ਨਾ ਲੱਦੀ ਗਈ ਪੈਸਿਆਂ ਨਾਲ, ਹਨਾ।
ਹੋ ਲੋਹੜੀ ਲੋਹੜੀ ਲੋਹੜੀ, ਮਨਵੀਰ ਨੇ ਲੈ ਲਈ ਲੋਹੜੀ।
ਠੀਕ ਆ, ਉਹ ਡਿੱਗਣ ਲੱਗ ਪਏ, ਇੰਨੇ ਪੈਸੇ ਜ਼ਿਆਦਾ ਹੋ ਗਏ।
ਲੈ ਫੜ, ਫੋਟੋ ਖਿੱਚੋ ਸਭ ਏਦਾਂ ਹੀ ਇਹਦੀ।
ਹਾਂ, ਆਹ ਦੇਖੋ ਜੀ, ਐ
ਆ ਦੇਖੋ ਜੀ, ਮਨਵੀਰ ਨੇ ਖਾ ਲਈ ਲੋਹੜੀ।
ਲਓ ਜੀ, ਮਨਵੀਰ ਬਾਹਰ ਰੋਣ ਲੱਗ ਪਈ ਸੀ ਜ਼ਿਆਦਾ, ਇਸ ਕਰਕੇ ਆਪਾਂ ਉਹਨੂੰ ਅੰਦਰ ਲੈ ਆਏ ਕਿਉਂਕਿ ਧੂੰਆਂ ਪੈਣ ਲੱਗ ਪਿਆ ਅੱਖਾਂ ਦੇ ਵਿੱਚ। ਤੇ ਆਪਾਂ ਵੀਡੀਓ ਦਾ ਹੁਣ ਇੱਥੇ ਐਂਡ ਕਰਨ ਜਾ ਰਹੇ ਹਾਂ ਜੀ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜੀ,
ਕੂੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਘਰ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ।
ਸਾਂਭ ਕੇ ਰੱਖੋ, ਪੰਜਾਬੀ ਬੋਲਿਆ ਕਰੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਜੀ, ਤੇ
ਤੇ ਇੱਕ ਸੁਨੇਹਾ ਆਪਾਂ ਹੋਰ ਦੇਈਦਾ ਹੁੰਦਾ ਵਾ, ਜਿਹੜਾ ਨਸ਼ਿਆਂ ਦਰਿਆ ਵਗ ਰਿਹਾ ਉਸ ਨੂੰ ਨੱਥ ਪਾਈ ਜਾਵੇ। ਜਾਗੋ ਪੰਜਾਬੀ ਦਾ ਨਸ਼ਾ ਤਿਆਗੋ ਪੰਜਾਬੀਓ।
ਨਸ਼ਾ ਤਿਆਗੋ ਪੰਜਾਬੀਓ। ਸੋ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਦੱਸਿਓ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ।
ਫੇਰ ਮਿਲਾਂਗੇ ਤੁਹਾਨੂੰ ਨਵੇਂ ਵਲੋਗ ਦੇ ਨਾਲ।
ਫੇਰ ਮਿਲਾਂਗੇ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।